ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਬਗੈਰ ਕਿਸੇ ਰਿਸ਼ਵਤ ਤੋਂ ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ ਇੱਕ ਸੁਨਹਿਰੀ ਅਹੁਦਾ ਦਿੱਤਾ ਮੈਂ ਮਾਂ ਸਰਕਾਰ ਦਾ ਦਿਲ ਦੀ ਢੂੰਗਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ ਹਰ ਸਾਲ ਰਿਜ਼ਲਟ ਆਉਂਦੇ ਆ ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਆਂ ਮਿਲਦੀਆਂ ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਕਫੇ ਦੇ ਰਹੀ ਹੈ ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ ਆਮ ਵੈਰੀ ਗ੍ਰੇਟਫੁਲ ਮੈਂ ਸੀਐਮ ਸਰ ਦਾ ਬਹੁਤ ਬਹੁਤ ਥੈਂਕ ਯੂ ਕਰ ਦਿਆ ਉਹਨਾਂ ਨੇ ਵੈਕੈਂਸੀਸ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਆਖਰੀ ਨੌਕਰੀ ਨਹੀਂ ਹੈ ਆਖਰੀ ਸਮਝ ਲੈ ਮੈਨੂੰ ਹੋਰ ਪੜੋ ਜਿਵੇਂ ਕੋਈ ਮੇਰੇ ਕਹਿਆ ਤੀਜੀ ਨੌਕਰੀ ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣ ਲੱਗੇ ਕੱਲ ਨੂੰ ਯੂਪੀਐਸਸੀ ਸੈਂਟਰ ਖੋਲ ਰਹੇ ਆ ਆਈਐਸ ਵਾਸਤੇ ਤਿਆਰੀ ਕਰ ਲਓ ਉਹ ਆਪਾਂ ਕਿਉਂ ਨਹੀਂ ਕਰ ਸਕਦੇ ਜੀ ਜਿਹੜੇ ਆਈਐਸ ਬਣਦੇ ਆ ਕੋਈ ਨਹੀਂ ਤਾਂ ਆਪਣੇ ਕਰਕੇ ਬਸ ਉਹ ਸੈਟਿੰਗ ਚਾਹੀਦੀ ਹੈ ਪ੍ਰੋਪਰ ਮਾਹੌਲ ਚਾਹੀਦਾ ਬਸ ਉਹ ਅਸੀਂ ਤੁਹਾਨੂੰ ਦੇਵਾਂਗੇ ਸਰਕਾਰ ਦਾ ਕੰਮ ਰਨਵੇ ਉੰਦਾ ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਹੀ ਖੁਸ਼ਖਬਰੀ ਦੇ ਲਈ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੀਆਂ ਸਵਾਵਾਂ ਕੰਟੀਨਿਊ ਚੱਲ ਰਹੀਆਂ ਉਹਦੇ ਵਿੱਚ ਪਿਛਲੇ ਸਾਲ 504 ਪਟਵਾਰੀਆਂ ਨੂੰ ਜਿਲ੍ਹਾ ਅਲਾਟਮੈਂਟ ਲੈਟਰ ਦੇ ਕੇ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਸੀ ਸੋ ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ 11 ਅਗਸਤ ਨੂੰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਜਾ ਰਹੇ ਆ ਸੋ ਪੂਰੇ ਪੰਜਾਬ ਦੇ ਜਿਹੜੇ 504 ਪਟਵਾਰੀਆਂ ਨੂੰ ਉਹਨਾਂ ਨੂੰ ਮੈਂ ਅਡਵਾਂਸ ਦੇ ਵਿੱਚ ਵਧਾਈ ਜੰਨਾ ਬਹੁਤ ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਹੀ ਖੁਸ਼ਖਬਰੀ ਦੇ ਲਈ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੀਆਂ ਸਵਾਵਾ ਕੰਟੀਨਿਊ ਚੱਲ ਰਹੀਆਂ ਉਹਦੇ ਵਿੱਚ ਪਿਛਲੇ ਸਾਲ 504 ਪਟਵਾਰੀਆਂ ਨੂੰ ਜ਼ਿਲ੍ਹਾ ਅਲਾਟਮੈਂਟ ਲੈਟਰ ਦੇ ਕੇ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਸੀ ਸੋ ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ 11 ਅਗਸਤ ਨੂੰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਜਾ ਰਹੇ ਆ ਸੋ ਪੂਰੇ ਪੰਜਾਬ ਦੇ ਜਿਹੜੇ 504 ਪਟਵਾਰੀਆਂ ਨੂੰ ਉਹਨਾਂ ਨੂੰ ਮੈਂ ਐਡਵਾਂਸ ਦੇ ਵਿੱਚ ਵਧਾਈ ਜਨਨਾ ਬਹੁਤ ਬਹੁ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਹੀ ਖੁਸ਼ਖਬਰੀ ਦੇ ਲਈ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੀਆਂ ਸਵਾਵਾਂ ਕੰਟੀਨਿਊ ਚੱਲ ਰਹੀਆਂ ਉਹਦੇ ਵਿੱਚ ਪਿਛਲੇ ਸਾਲ 504 ਪਟਵਾਰੀਆਂ ਨੂੰ ਜ਼ਿਲ੍ਹਾ ਅਲਾਟਮੈਂਟ ਲੈਟਰ ਦੇ ਕੇ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਸੀ ਸੋ ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ 11 ਅਗਸਤ ਨੂੰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਜਾ ਰਹੇ ਹਾਂ ਸੋ ਪੂਰੇ ਪੰਜਾਬ ਦੇ ਜਿਹੜੇ 504 ਪਟਵਾਰੀਆਂ ਨੂੰ ਉਹਨਾਂ ਨੂੰ ਮੈਂ ਅਡਵਾਂਸ ਦੇ ਵਿੱਚ ਵਧਾਈ ਜੰਨਾ ਬਹੁਤ ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ